ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਭਾਈ ਅਮਰਪਾਲ ਸਿੰਘ ਕੋਲੇ ਆ ਜਾਣਾ ਹੈ। ਤੋਂ ਭਾਈ ਅਮਰਪਾਲ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣਗੇ। ਤੇ ਪ੍ਰਤਾਪ ਸਿੰਘ ਬਾਦਲ ਜਿਹੜਾ ਹੈਗਾ ਉਹ ਠਗਰਾ ਪਾ ਕੇ ਨੱਚਦਾ ਰਿਹਾ ਤੇ ਉਹ ਭਾਜੀਪੀ ਮੂਰੇ ਨੱਚਣ ਲੱਗ ਜਾਂਦਾ ਸੀ। ਪਿਰਸਾ ਸਿੰਘ ਵਲਟਵਾ ਤੁਹਾਡੇ ਤੇ ਵੀ ਇਹ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਆਰਐਸਐਸ ਦੇ ਕਰਿੰਦੇ ਹੋ ਕਾਰਕੁਨ ਨੂੰ। ਕੀ ਵਾਕਈ ਤੁਸੀਂ ਆਰਐਸਐਸ ਨਾਲ ਕਦੇ ਜੁੜੇ ਰਹੇ? ਇੱਕੇ ਵੀ ਖਬਰ ਨਿਕਲ ਕੇ ਆ ਰਹੀ ਹੈ ਕਈ ਦਿਨਾਂ ਤੋਂ ਮੀਡੀਆ ਦੇ ਅੰਦਰ ਕਿ ਉੱਥੇ ਇਸ ਗੱਲ ਨੂੰ ਲੈ ਕੇ ਕਸ਼ਮੀਰ ਸ਼ਾਇਦ ਦੇਵੂਗੜ ਜੇਲ੍ਹ ਦੇ ਵਿੱਚ ਇਲੈਕਸ਼ਨ ਲੜਨੂ ਇੱਕ ਪਾਸੇ ਭਾਈ ਅਮਰਪਾਲ ਹੁਣੀ ਨੇ ਦੂਜੇ ਪਾਸੇ ਲੋਕ ਨੇ ਜਿਹੜੇ ਜਿਨ੍ਹਾਂ ਦੇ ਵੱਲੋਂ ਕਥਿਤ ਤੌਰ ਤੇ ਕਹਿ ਲਿਆ ਕਿ ਨਿੱਜੀ ਤੌਰ ਤੇ ਐਲਾਨ ਕੀਤਾ ਗਿਆ ਜਾਂ ਕਿਸ ਤਰ੍ਹਾਂ ਵੀ ਕੀਤਾ ਗਿਆ ਜਿਹੜੇ ਇਹ ਆਪਣਾ ਜਿਨ੍ਹਾਂ ਨੇ ਐਲਾਨ ਕੀਤਾ ਉਹ ਇਹਨਾਂ ਦੇ ਪਰਿਵਾਰਾਂ ਵੱਲੋਂ ਐਲਾਨ ਕੀਤਾ ਗਿਆ ਔਰ ਉਹਨਾਂ ਨੇ ਕਿਤੇ ਸਾਰੇ ਐਲਾਨਾਂ ਵਿੱਚ ਭਾਈ ਅਮਰਪਾਲ ਸਿੰਘ ਦਾ ਨਾਮ ਨਹੀਂ ਲਿਆ ਇਸ ਵੇਲੇ ਪੰਜਾਬ ਦੀ ਮੌਜੂਦਾ ਪੰਥਕ ਸਿਆਸਤ ਕਾਫੀ ਉਲਝਣਾ ਦੇ ਵਿੱਚ ਉਲਝੀ ਹੋਈ ਆਕਾਲੀ ਦਲ ਦੇ ਵਿੱਚ ਬਾਗੀ ਸੁਰਾ ਉੱਠ ਰਹੀਆਂ ਤੇ ਆਕਾਲੀ ਦਲ ਪੰਜਾਬ ਦੀ ਇੱਕੋ ਇੱਕ ਵਾਹਿਦ ਜਥੇਬੰਦੀ ਮੰਨੀ ਜਾਂਦੀ ਰਹੀ ਹੈ ਜਿਹੜੀ ਪੰਥ ਦੀ ਅਗਵਾਈ ਕਰਦੀ ਰਹੀ ਹੈ ਅੱਜ ਸਾਬਕਾ ਜਥੇਦਾਰ ਤ ਕਾਲ ਤੱਕ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਗੱਲ ਤੇ ਚਿੰਤਾ ਜ਼ਾਹਰ ਕੀਤੀ ਹੈ ਤੇ ਭਾਈ ਅਮਰਤਪਾਲ ਸਿੰਘ ਹੁਣਾਂ ਦੀ ਹਲੇ ਤੱਕ ਸੌਂ ਨਹੀਂ ਚੁੱਕੀ ਗਈ ਅਤੇ ਪੰਜਾਬ ਦੇ ਵਿੱਚ ਜਿਮਣੀ ਚੋਣਾ ਵੀ ਨਹੀਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਗੱਲਬਾਤ ਕਰਦੇ ਆ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਉੱਗੇ ਵਕੀਲ ਅਤੇ ਸਾਬਕਾ ਲੋਕ ਸਭਾ ਮੈਂਬਰ ਰਾਜਦੇਵ ਖਾਲਸਾ ਉਹਨिखਾ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਲੋਕਪਣ ਨਿਊਜ਼ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਇੱਕ ਬੜਾ ਹਰ ਕਿਸੇ ਦੇ ਮਨ ਚੇ ਸਵਾਲ ਹੈ ਕਿ ਅਮਰਤਪਾਲ ਹੁਣਾਂ ਦੀ ਰਿਹਾਈ ਜਾਂ ਫਿਰ ਸੌਂ ਚੁੱਕਣ ਦਾ ਪ੍ਰਬੰਧ ਕ ਸੌ ਚੋਟੰਦਾ ਤਾਂ ਉਹਦੇ ਵਿੱਚ ਕੋਈ ਰੋਕਾਵਟ ਨਹੀਂ ਹੈ 25 ਤਰੀਕ ਪਹਿਲੀ ਤਰੀਕ ਸੀ ਸੌ ਚੋਟਨ ਦੀ ਉਸ ਤੋਂ 60 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਮੰਡੇਟਰੀ ਹੈ ਸੌ ਚੋਟਾਉਣੀ ਤੇ ਸੌ ਹਰ ਹਾਲਤ ਦੇ ਵਿੱਚ ਚੁਕਾਈ ਜਾਊਗੀ ਉਹ ਵਿੱਚ ਸੰਵਿਧਾਨਿਕ ਪ੍ਰੋਵੀਜ਼ਨ ਹੈ ਜਿਸ ਦੇ ਵਿੱਚ ਕੋਈ ਸਰਕਾਰ ਜਾਂ ਕੋਈ ਹੋਰ ਅਥਾਰਟੀ ਰੋਕਾਵਟ ਨਹੀਂ ਪਾ ਸਕਦੀ ਸੋ ਸੌ ਚੋਟਨ ਬਾਰੇ ਤਾਂ ਕੋਈ ਦੋ ਰਾਮਾ ਨਹੀਂ ਹਨ ਪਰ ਜਿੱਥੋਂ ਤੱਕ ਰਿਹਾਈ ਦਾ ਮਾਮਲਾ ਹੈ ਉਹ ਜਿਹੜਾ ਮਾਮਲਾ ਹੁੰਦਾ ਹੈ ਉਹ ਰੁੰਝਲਦਾਰ ਵੀ ਹੁੰਦਾ ਹੈ ਤੇ ਕਈ ਵਾਰੀ ਸਿੰਪਲ ਵੀ ਹੋ ਜਾਂਦਾ ਹੈ ਪਰੰਤੂ ਇਹ ਫੈਸਲਾ ਜਿਹੜਾ ਹੈ ਰਾਜਨੀਤਿਕ ਤੌਰ ਤੇ ਲਿਆ ਜਾਊ ਜਿਹੜਾ ਇੰਨਾ ਵੱਡਾ ਜਨ ਅਦੇਸ਼ ਮਿਲਿਆ ਹੈ ਭਾਈ ਅਮਰਪਾਲ ਸਿੰਘ ਨੂੰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੇਰੇ ਖਿਆਲ ਦੇ ਵਿੱਚ ਜਿਹੜੀ ਰਿਹਾਈ ਹੈ ਤੋਂ ਬੜੀ ਲੰਬੀ ਨਹੀਂ ਇਸ ਦੇ ਵਿੱਚ ਸਮਾਂ ਲੱਗੂਗਾ ਤੇ ਲੰਬਾ ਸਮਾਂ ਨਹੀਂ ਲੱਗੂਗਾ ਬਲਕਿ ਕੁਝ ਦਿਨ ਵਿੱਚ ਹੀ ਸੰਭਵ ਹੈ ਇੱਕ بڑا ਸਵਾਲ ਕੀਤਾ ਜਾਂਦਾ ਹੈ ਜਿਮਨੀ ਚੋਣਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਬਾਜੇ ਕੇ ਹੁਰੀ ਹੋਣ ਆਪਣੇ ਕੁਲਵੰਤ ਸਿੰਘ ਹੁਣੀ ਹੋਣ ਬਰਨਾਲਾ ਤੋਂ ਤੇ ਜਿਹੜਾ ਦਲਜੀਤ ਕਲਸੀ ਇਸ ਬਾਰੇ ਤੁਹਾਡੀ ਕੱਲ ਸਟੇਟਮੈਂਟ ਆਈ ਸੀ ਕਿ ਵੀ ਐਸਾ ਅਧਿਕਾਰ ਤੌਰ ਤੇ ਕੋਈ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਹੁਣਾ ਵੱਲੋਂ ਨਹੀਂ एलान ਨੇ ਗਿਆ ਪਰ ਉਹਨਾਂ ਵੱਲੋਂ ਲਗਾਤਾਰ ਐਲਾਨ ਹੋ ਰਹੇ ਨੇ ਦੇਖੋ ਗੱਲ ਇਹ ਹੈ ਕਿ ਭਾਈ ਅਮਰਤਪਾਲ ਸਿੰਘ ਨਾਲ ਮੇਰੀ ਬੜੀ ਵਿਸਤਾਰ ਨਾਲ ਡਿਟੇਲ ਦੇ ਵਿੱਚ ਡੇਬਰੂਡਾਡ ਜੇਲ੍ਹ ਦੇ ਵਿੱਚ ਜਿਮਨੀ ਚੌਣਾ ਨੇ ਜਿਹੜੀਆਂ ਪੰਜਾਬ 'ਚ ਉਸ ਬਾਰੇ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਅਜੇ ਤੱਕ ਕੋਈ ਵਿਚਾਰ ਬਣਾਇਆ ਨਹੀਂ ਗਿਆ ਜਿਮਨੀ ਚੌਣਾ ਲੜਨ ਦਾ ਉਹਨਾਂ ਨੇ ਕਿਹਾ ਸੀ ਜੇ ਜਦੋਂ ਵੀ ਕੋਈ ਵਿਚਾਰ ਬਣੂਗਾ ਵੀ ਲੜਨੀਆਂ ਨੇ ਜਾਂ ਨਹੀਂ ਲੜਨੀਆਂ ਦੋਹਾਂ ਦੇ ਵਿੱਚੋਂ ਇੱਕ ਵਿਚਾਰ ਬਣੂ ਮੈਂ ਤੁਹਾਡੇ ਨਾਲ ਰਾਏ ਕਰੂੰਗਾ ਤੋ ਅਜੇ ਤੱਕ ਭਾਈ ਸਾਹਿਬ ਨੇ ਜਿਹੜਾ ਹੈ ਕੋਈ ਵਿਚਾਰ ਨਹੀਂ ਬਣਾਇਆ ਕਿ ਜਿਮਨੀ ਚੋਣਾ ਲੜਨੀਆਂ ਨੇ ਕਿ ਨਹੀਂ ਲੜਨੀਆਂ ਪਹਿਲਾ ਮੁੱਢਲੇ ਤੇ ਬੁਨਿਆਦੀ ਤੌਰ ਤੇ ਜਿਹੜਾ ਹੈ ਇਹ ਫੈਸਲਾ ਲਿਆ ਜਾਊ ਕਿ ਭਾਈ ਅਮਰਤਪਾਲ ਸਿੰਘ ਵੱਲੋਂ ਇਹ ਜਿਮਨੀ ਚੋਣਾ ਪੰਜਾਬ ਦੇ ਵਿੱਚ ਟੁਨਟੈਸਟ ਕੀਤੇ ਜਾਣ ਜੀ ਆ ਕਿ ਨਹੀਂ ਕੀਤੇ ਜਾਣ ਜੀ ਉਮੀਦਵਾਰਾਂ ਦੀ ਗੱਲ ਪਿੱਛੋਂ ਆਊਗੀ ਜੇ ਉਹ ਹਾਂ ਵਿੱਚ ਫੈਸਲਾ ਲੈਂਦੇ ਆ ਤਾਂ ਉਮੀਦਵਾਰਾਂ ਦਾ ਐਲਾਨ ਹੋਊ ਜੇ ਉਹ ਨਾ ਵਿੱਚ ਫੈਸਲਾ ਲੈਂਦੇ ਆ ਫਿਰ ਉਸ ਤੋਂ ਅੱਗੇ ਜਿਹੜਾ ਹੈ ਤੂੰ ਗੱਲ ਕਰਨ ਦਾ ਮਤਲਬ ਹੀ ਨਹੀਂ ਰਹਿ ਜਾਂਦਾ ਪ੍ਰੋਸੀਡ ਕਰਨ ਦਾ ਮਤਲਬ ਹੀ ਨਹੀਂ ਰਹਿ ਜਾਂਦਾ ਅਜੇ ਤੱਕ ਉਹ ਫੈਸਲਾ ਹੀ ਨਹੀਂ ਹੋਇਆ ਜਿਹੜੇ ਇਹ ਆਪਣਾ ਜਿਨ੍ਹਾਂ ਨੇ ਐਲਾਨ ਕੀਤਾ ਉਹ ਇਹਨਾਂ ਦੇ ਪਰਿਵਾਰਾਂ ਵੱਲੋਂ ਐਲਾਨ ਕੀਤਾ ਗਿਆ ਔਰ ਉਹਨਾਂ ਨੇ ਕਿਤੇ ਸਾਰੇ ਐਲਾਨਾਂ ਵਿੱਚ ਭਾਈ ਅਮਰਤਪਾਲ ਸਿੰਘ ਦਾ ਨਾਂ ਨਹੀਂ ਲਿਆ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਜਿਹੜੇ ਉਹਨਾਂ ਦੇ ਜਿਹੜੇ ਉੱਥੇ ਨਜ਼ਰਮੰਦ ਨੇ ਉਹਨਾਂ ਨੇ ਕਿਹਾ ਕਿ ਮੈਂ ਵਿਚਾਰ ਕਰ ਲਿਆ ਕਿ ਚੋਣ ਲੜਨੀ ਹੈ ਇਸ ਲਈ ਬਾਹਰ ਜਾ ਕੇ ਐਲਾਨ ਕੀਤਾ ਜਾਵੇ ਕਿ ਮੈਂ ਚੋਣ ਲੜਾਂ ਜਾ ਉਹ ਉਹਨਾਂ ਦਾ ਜਾਤੀ ਤੇ ਨਿੱਜੀ ਫੈਸਲਾ ਹੈ ਜਿਹੜਾ ਹਿੰਦੁਸਤਾਨ ਦੇ ਸੰਵਿਧਾਨ ਮੁਤਾਬਕ ਕੋਈ ਵੀ ਚੋਣ ਲੜ ਸਕਦਾ ਹੈ ਉਸ ਨੂੰ ਰੋਤਿਆ ਨਹੀਂ ਜਾ ਸਕਦਾ ਜਾਂ ਉਸ ਦੇ ਵਿੱਚ ਰਿਚਾਰਟ ਨਹੀਂ ਪਾਈ ਜਾ ਸਕਦੀ ਤੇ ਚੋਣ ਲੜਨ ਦਾ ਫੈਸਲਾ ਜਿਸ ਦਾ ਆਪਣਾ ਹੋਵੇ, ਜਾਤੀ ਹੋਵੇ, ਨਿਜੀ ਹੋਵੇ, ਉਹ ਫੈਸਲਾ ਜਿਹੜਾ ਉਸੇ ਦਾ ਹੁੰਦਾ ਉਹਦੇ 'ਚ ਲੜੇ ਦਾ ਨਾਂ ਲੜੇ ਇਹ ਉਸ ਦੀ ਇੱਛਾ ਹੁੰਦੀ ਹੈ। ਪਰ ਇੱਥੇ ਜਥੇਵੰਦ ਦੇ ਤੌਰ ਤੇ ਭਾਈ ਅਮਰਤਪਾਲ ਸਿੰਘ ਵੱਲੋਂ ਅਜੇ ਤੱਕ ਫੈਸਲਾ ਹੀ ਨਹੀਂ ਹੋਇਆ ਕਿ ਚੋਣਾਂ 'ਚ ਹਿੱਸਾ ਲੈਣਾ ਜਾਂ ਨਹੀਂ ਲੈਣਾ। ਸੋ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ ਇਹਨਾਂ ਨੂੰ ਅਸੀਂ ਆਣ ਦੇ ਅਧਿਕਾਰ ਤੇ ਨਹੀਂ ਕਹਿ ਸਕਦੇ। ਨਿਜੀ ਤੌਰ ਤੇ ਤਾਂ ਅਧਿਕਾਰ ਦਿੰਦੇ ਨੇ ਇਹ। ਪਰੰਤੂ ਭਾਈ ਅਮਰਤ ਪਾਲ ਸਿੰਘ ਵੱਲੋਂ ਫੈਸਲਾ ਨਹੀਂ ਹੈ ਇਸ ਦੇ ਲਈ ਆਪਦੇ ਨਿਜੀ ਫੈਸਲੇ ਨਿਜੀ ਤੌਰ ਤੇ ਕੋਈ ਇਲੈਕਸ਼ਨ ਲੜੇ ਖਾਲਸਾ ਜੀ ਤੁਹਾਡੀ ਇਹ ਮੁਲਾਕਾਤ ਕਦੋਂ ਹੋਈ ਜਦੋਂ ਤੁਹਾਡੀ ਇਹ ਜਿਮਨੀ ਚੋਣਾਂ ਨੂੰ ਲੈ ਕੇ ਗੱਲਬਾਤ ਹੋਈ ਹੈ ਮੇਰੀ ਇਹ ਮੁਲਾਕਾਤ ਤਾਂ 5 ਜੂਨ ਨੂੰ ਹੋਈ ਸੀ ਜੀ ਤੇ ਇਲੈਕਸ਼ਨਾਂ ਦੇ ਰਿਜ਼ਲਟ ਤੋਂ ਬਾਅਦ ਤੇ ਤੂ ਤੇ ਉਦੋਂ ਜਦੋਂ ਰਿਜ਼ਲਟ ਇਹ ਨਤੀਜੇ ਆ ਚੁੱਕੇ ਸੀ ਤਾਂ ਜਿਮਨੀ ਚੋਣਾਂ ਤਾਂ ਉੱਥੇ ਸੁਭਾਵਤ ਤੌਰ ਤੇ ਸਾਹਮਣੇ ਆਈ ਚੁੱਕੀਆਂ ਸੀ ਕਿਉਂਕਿ ਇਹਨੇ ਹਲਕਿਆਂ ਤੋਂ ਜਿਹੜੇ ਮੌਜੂਦਾ ਜਿਹੜੇ ਐਮ ਐਲ ਏ ਸੀ ਵਿਧਾਇਕ ਸੀ ਜੇ ਉਹ ਚੁਣਲੇ ਗਏ ਸੀ ਸੋ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੌਣਾ ਜਿਹੜੀਆਂ ਹੈਗੀਆਂ ਜਿੱਦੜਵਾਹ ਬਰਨਾਲਾ ਡੇਰਾ ਬਾਬਾ ਨਾਨ ਚੱਤੇ ਚੱਬੇਵਾਲ ਉਸ ਸਮੇ ਇਹ ਐਲਾਨ ਹੋ ਚੁੱਕਿਆ ਸੀ ਵੀ ਚਾਰੇ ਹਲਕਿਆਂ ਦੇ ਵਿੱਚ ਜਿਹੜੀਆਂ ਇਹ ਜਿਮਨੀ ਚੌਣਾ ਹੋਣਗੀਆਂ ਸੋ ਉਸ ਸਮੇ ਸਾਰਾ ਜਿਹੜਾ ਸੀਨ ਸੀ ਉਹ ਬਿਲਕੁਲ ਐਕਚੁਅਲੀ ਸੀ ਇੱਕੇ ਵੀ ਖਬਰ ਨਿਕਲ ਕੇ ਆ ਰਹੀ ਹੈ ਕਈ ਦਿਨਾਂ ਤੋਂ ਮੀਡੀਆ ਦੇ ਅੰਦਰ ਕਿ ਉੱਥੇ ਇਸ ਗੱਲ ਨੂੰ ਲੈ ਕੇ ਕਸ਼ਮ ਕਾਸ਼ਾ ਦੇ ਬੜੂਗੜ ਜੇਲ੍ਹ ਦੇ ਵਿੱਚ ਇਲੈਕਸ਼ਨ ਲੜਨ ਨੂੰ ਇੱਕ ਪਾਸੇ ਭਾਈ ਅਮਰਪਾਲ ਹੁਣੀ ਨੇ ਦੂਜੇ ਪਾਸੇ ਲੋਕ ਨੇ ਜਿਹੜੇ ਜਿਨ੍ਹਾਂ ਦੇ ਵੱਲੋਂ ਕਥਿਤ ਤੌਰ ਤੇ ਕਹਿ ਲਿਆ ਕਿ ਨਿੱਜੀ ਤੌਰ ਤੇ ਹਲਾਣ ਕੀਤਾ ਗਿਆ ਜਾਂ ਕਿਸ ਤਰ੍ਹਾਂ ਵੀ ਕੀਤਾ ਗਿਆ ਇਸ ਤਰ੍ਹਾਂ ਦੀ ਕੋਈ ਖਬਰ ਹੈ ਕਿ ਇਦਾਂ ਹੋ ਰਿਹਾ ਹੈ ਉੱਥੇ ਦੇਖੋ ਜਿਹੜੇ ਉਹ ਜਿੰਨੇ ਜਣੇ ਨਜ਼ਰਬੰਦ ਨੇ ਜਿੰਨੇ ਸਿੰਘ ਨਜ਼ਰਬੰਦ ਨੇ ਉਹ ਉਹਨਾਂ ਦੇ ਵਿੱਚ ਕੋਈ ਜਿਹੜਾ ਹੈ ਡਿਸਪਿਊਟ ਨਹੀਂ ਪਿਆ ਹੋਇਆ ਕੋਈ ਮਤਭੇਦ ਨਹੀਂ ਹਨ ਤੇ ਉਹ ਜਿਹੜੇ ਆ ਉਹ ਭਾਈ ਸਾਹਿਬ ਦੀ ਲੀਡਰਸ਼ਿਪ ਨੂੰ ਮੰਨਦੇ ਐ ਤੇ ਉਥੇ ਜਿਹੜੀ ਹੈ ਜਾਇ ਇਹ ਥਬਰਨ ਜਿਹੜੀਆਂ ਨੇ ਇੱਥੇ ਆਸਰਾਈਆਂ ਤੇ ਤੇ ਇੱਥੇ ਜੱਸਬਰਚ ਤੇ ਜਿਹਨੂੰ ਅੰਗਰੇਜ਼ੀ ਚ ਸਰਮਾਈਏ ਚ ਤੇ ਕੌਨਜਾਚਰੇ ਚ ਕਹਿੰਦੇ ਨੇ ਉਸ ਤੇ ਆਧਾਰਿਤ ਨੇ ਹੈ ਤਾਂ ਹੈ ਚਲੋ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਹੈ ਪਰ ਕੀ ਵਾਕਈ ਜਿਹੜਾ ਇਹ ਸਾਰਾ ਮਸਲਾ ਹੈ ਇੱਡਾ ਸੁਖਾਲਾ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ 'ਚ ਕੋਈ ਕਨਫਲਿਕਟ ਨਹੀਂ ਪਰ ਉਹ ਬਾਰ-ਬਾਰ ਤੀਜੀ ਚੌਥੀ ਵਾਰ ਇਹ ਗੱਲ ਬਾਹਰ ਆ ਚੁੱਕੀ ਹੈ ਵੀ ਉੱਥੇ ਕੋਈ ਨਾ ਕੋਈ ਜਿਵੇਂ ਦਲਜੀਤ ਕਲਸੀ ਦਾ ਪਰਿਵਾਰ ਵੀ ਨਹੀਂ ਦੇਖਿਆ ਗਿਆ ਪ੍ਰਚਾਰ ਕਰਦਾ ਹੋਇਆ ਖੰਡੂਰ ਸਾਹਿਬ ਦੇਖੋ ਇਹ ਗੱਲਾਂ ਜਿਹੜੀਆਂ ਚਈ ਗੱਲਾਂ ਹੁੰਦੀਆਂ ਨੇ ਡਿਫਰੈਂਸਿਸ ਕਹਿ ਦੇਣਾ ਸੁਭਾਵਤ ਹੁੰਦੇ ਆ ਪਰ ਮੈਂ ਬੜੀ ਚੰਗੀ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰੀ ਆ ਉੱਥੇ ਮੇਰੇ ਨੋਟਿਸ ਦੇ ਵਿੱਚ ਕੋਈ ਇਹੋ ਜਿਹਾ ਡਿਫਰੈਂਸ ਨਹੀਂ ਆਇਆ ਜੇਕਰ ਬਾਇ ਚਾਂਸ ਆਪਾਂ ਮੰਨ ਲੈਂਦੇ ਆ ਕਿ ਜਿਮਨੀ ਚੋਣਾਂ ਦਾ ਤੈਅ ਨਹੀਂ ਗਿਆ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦਾ ਹਰ ਹਾਲ ਚੇ ਚਾਰ ਹਲਕਿਆਂ ਦੀਆਂ ਹੋਣੀਆਂ ਹੀ ਹੋਣੀਆਂ ਲੇਗੀਆਂ ਅੱਜ ਨਹੀਂ ਤਾਂ ਕੱਲ ਨੂੰ ਜੇਕਰ ਇਹਹੀ ਸਥਿਤੀ ਬਣਦੀ ਹੈ ਜਿਹੜੀ ਕਿ ਹੁਣ ਐਸ ਟਿਲ ਐਸ ਹੈ ਕਿ ਅਮਰਤ ਪਾ ਮਾਫ ਕਰਨਾ ਆਪਣਾ ਬਾਜੇ ਕੇ ਰੌਕੇ ਤੇ ਦਲਜੀਤ ਕਲਸੀ ਚੋਣ ਕੰਟੈਸਟ ਕਰਦੇ ਤਾਂ ਕਿ ਭਾਈ ਸਾਹਿਬ ਜਾਂ ਉਹਨਾਂ ਦਾ ਪਰਿਵਾਰ ਜਾਂ ਤੁਸੀਂ ਜਾਂ ਹੋਰ ਬਾਕੀ ਬ੍ਰਾਊਡਰ ਸੈਂਸ ਦੇ ਵਿੱਚ ਪੰਥਕ ਤੇਰਾ ਉਹਨਾਂ ਦਾ ਸਮਰਥਨ ਕਰਨੀ ਹੈ ਦੇਖੋ ਮੈਂ ਤਾਂ ਜਿਹੜਾ ਵੀ ਹੁਕਮ ਦੇਣਗੇ ਜਿਹੜਾ ਵੀ ਫੈਸਲਾ ਲੈਣਗੇ ਭਾਈ ਸਾਹਿਬ ਉਹਦਾ ਪਵੰਦ ਹੈ ਮੈਂ ਜਿਹੜਾ ਹੈਗਾ ਉਹਨਾਂ ਮੁਤਾਬਕ ਚੱਲੂੰਗਾ ਮੇਰੇ ਕੋਲੇ ਤਾਂ ਨਾ ਕੋਈ ਦੂਸਰਾ ਰਸਤਾ ਹੈ ਨਾ ਮੈਂ ਦੂਸਰਾ ਰਸਤਾ ਸੋਚ ਸਕਦਾ ਹੈ ਭਾਈ ਸਾਹਿਬ ਨੇ ਅਜੇ ਤੱਕ ਕੋਈ ਫੈਸਲਾ ਨਹੀਂ ਕੀਤਾ ਇਹ ਹੋਰ ਕੋਈ ਕਿਵੇਂ ਚੱਲੂ ਉਹ ਬਥਰੀ ਗੱਲ ਹੈ ਭਾਈ ਸਾਹਿਬ ਤਾਂ ਉਹ ਦਿਨ ਜਦੋਂ ਫੈਸਲਾ ਲੈਣਗੇ ਫਿਰ ਉਹ ਸਪੋਰਟ ਕਰਨ ਦੀ ਗੱਲ ਨਹੀਂ ਹੁੰਦੀ ਫਿਰ ਤਾਂ ਉਹ ਉਮੀਦਵਾਰਾਂ ਦਾ ਐਲਾਨ ਕਰਨਗੇ ਜੇ ਚੋਣ ਲੜਨੀ ਹੋਈ ਜੇ ਨਾ ਲੜਨੀ ਹੋਈ ਤਾਂ ਚੁੱਪ ਹੋ ਜਾਣਗੇ ਫੇਰ ਉਹ ਫੈਸਲਾ ਕਰਨਗੇ ਕਿ ਚੋਣਾਂ ਦੇ ਵਿੱਚ ਅਸੀਂ ਹਿੱਸਾ ਨਹੀਂ ਲੈ ਲੈਣਾ ਦੋਹੇ ਫੈਸਲੇ ਜਿਹੜੇ ਨੇ ਉਹ ਬਾਹਰ ਦੱਸੇ ਜਾਣ ਜੇ ਨਸ਼ਰ ਕੀਤੇ ਜਾਣਗੇ ਉਹ ਤੋਂ ਗੁਪਤ ਫੈਸਲੇ ਨਹੀਂ ਹੁੰਦੇ ਤੇ ਹੋਰ ਕੋਈ ਹਮਾਇਤ ਕਰੂ ਜਾਂ ਨਹੀਂ ਕਰੂ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਮੈਂ ਆਪ ਦੇ ਬਾਰੇ ਜਿਹੜੀ ਗੱਲ ਇਹ ਕਹਿ ਸਕਦਾ ਸੀ ਮੈਂ ਇਸ ਦਲ ਤੇ ਬੜਾ ਸੁਪਰਸਟੈਂਟ ਤੇ ਮੈਂ ਸਿਰਫ ਤੇ ਸਿਰਫ ਭਾਈ ਅਮਰਪਾਲ ਸਿੰਘ ਦਾ ਹੁਕਮ ਮੰਨੂਗਾ ਖਾਲਸਾ ਜੀ ਮੌਜੂਦਾ ਦੌਰ ਦੀ ਗੱਲ ਕਰ ਲਈਏ ਅਕਾਲੀ ਦਲ ਬੜਾ ਉਲਝਿਆ ਫਿਰਦਾ ਦੋ ਧੜੇ ਬਣ ਕੇ ਬਗਾਵਤ ਹੋ ਰਹੀ ਹੈ ਤੁਸੀਂ ਇਸ ਸਾਰੇ ਕਾਸੇ ਨੂੰ ਕਿਵੇਂ ਦੇਖਦੇ ਹੋ ਦੇਖੋ ਅਕਾਲੀ ਦਲ ਤਾਂ ਬਹੁਤ ਦੇਰ ਤੋਂ ਉਲਝਿਆ ਫਿਰਦਾ ਹੈ ਜਿੱਦੇ ਪ੍ਰਤਾਪ ਸਿੰਘ ਬਾਦਲ ਨੇ ਮੋਗੇ ਦੀ ਟ੍ਰਾਂਸਫਰੈਂਸ ਦੇ ਵਿੱਚ ਇਹ ਐਲਾਨ ਕਰਤਾ ਸੀ ਕਿ ਇਹ ਪੰਥਕ ਪਾਰਟੀ ਨਹੀਂ ਹੈ ਇਹ ਪੰਜਾਬੀ ਪਾਰਟੀ ਹੈ ਉਹ ਜਿਹੜਾ 1920 ਦਾ ਚਰਿੱਤਰ ਸੀ ਸ਼੍ਰੋਮਣੀ ਅਕਾਲੀ ਦਲ ਦਾ 1920 ਦੀ ਜਿਹੜਾ ਹੈ ਇਹਦਾ ਕੈਰੇਕਟਰ ਸੀ ਉਹ ਬਦਲਤਾ ਕਿਉਂਕਿ 1920 ਵਿੱਚ ਮਹਾਨ ਤਰਵਾਨੀ ਦੇ ਪਿੱਛੋਂ ਸ਼ਰਮਣੀ ਅਟਾਲੀ ਦਲ ਸਾਰੀ ਦੁਨੀਆ ਵਿੱਚ ਸਿੱਖਾਂ ਦੇ ਪ੍ਰਤਨਿਤ ਦੇ ਤੌਰ ਤੇ ਵਜੂਦ ਵਿੱਚ ਆਇਆ ਸੀ ਇਹ ਪੰਜਾਬੀ ਪਾਰਟੀ ਦੇ ਤੌਰ ਤੇ ਵਜੂਦ ਵਿੱਚ ਨਹੀਂ ਆਇਆ ਸੀ ਜਦੋਂ ਪ੍ਰਤਾਪ ਸਿੰਘ ਬਾਦਲ ਨੇ ਐਲਾਨ ਕਰਤਾ ਉਦੋਂ ਇਹ ਸਾਰੇ ਜਿਨ੍ਹਾਂ ਨੇ ਹੁਣ ਬਾਗੀ ਸੁਰਾਂ ਅਪਣਾਈਆਂ ਨੇ ਇਹ ਸ਼ਰਮਣੀ ਅਟਾਲੀ ਦਲ ਦੇ ਮੈਂਬਰ ਸੀ ਤੇ ਲੀਡਰ ਸੀ ਇਹ ਚੋਂ ਕਿ ਉਦੋਂ ਬਾਦਲ ਦਾ ਕਿਲਾ ਮਜ਼ਬੂਤ ਸੀ ਉਸ ਸਮੇਂ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਰਾਜ ਕਰਦੀ ਹੁਕਮਰਾਨ ਪਾਰਟੀ ਹੁੰਦੀ ਸੀ ਜਾਂ ਉਹ ਮਜ਼ਬੂਤ ਮੁਠਬਿਰੋਧੀ ਤੇ ਰਹਿੰਦੀ ਸੀ ਸੋ ਇਹਨਾਂ ਚੋ ਕਿਸੇ ਦੀ ਬੋਲਣ ਦੀ ਹਿੰਮਤ ਨਾ ਪਈ ਇਹ ਚੁੱਪਚਾਪ ਸੁਣਦੇ ਰਹੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਕਰਦਾ ਰਿਹਾ ਉਹਨੂੰ ਮੰਨਦੇ ਰਹੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਜਿਹੜੀ ਸੀ ਸਰੂਪ ਉਹ ਜਵਾਰ ਸਿੰਘ ਵਾਲਾ ਪਿੰਡ ਤੋਂ ਚੋਰੀ ਵੀ ਕੀਤਾ ਗਿਆ ਬਹਿਬਲ ਚਲਾਮੀ ਗੋਲੀ ਚੱਲੀ ਉਸ ਤੋਂ ਬਾਅਦ ਕੋਟਾ ਤੇ ਕੋਟ ਤੋਂ ਪੂਰੀ ਗੋਲੀ ਚੱਲੀ ਇਸ ਵੇਲੇ ਵੀ ਇੰਨਾ ਜ਼ੁਲਮ ਹੋਣ ਦੇ ਬਾਵਜੂਦ ਸਿੱਖ ਮਰਿਆਦਾ ਦਾ ਘਾਣ ਹੋਣ ਦੇ ਬਾਵਜੂਦ ਲੋਕ ਚੁੱਪ ਰਹੇ ਕਿਉਂਕਿ ਉਸ ਸਮੇਂ ਜਿਹੜਾ ਇਹਦਾ ਬਾਦਲ ਦਲ ਦਾ ਕਿਲਾ ਸੀ ਉਹ ਬਹੁਤ ਮਜ਼ਬੂਤ ਮੰਨਿਆ ਜਾਂਦਾ ਸੀ ਤੇ ਅਸਲ 'ਚ ਸ਼ਰੋਮਣੀ 40 ਦਲ ਨਾ ਰਹਿ ਕੇ ਬਾਦਲ ਦਲ ਬਣ ਚੁੱਕਿਆ ਸੀ ਪਰੰਤੂ ਹੁਣ ਜਦੋਂ ਪਤਾ ਲੱਗਿਆ ਕਿ ਇਹ ਬਿਲਕੁਲ ਨਿਹਾਰਬਲ ਜਾ ਰਿਹਾ ਹੈ ਤੇ ਜਿਨ੍ਹਾਂ ਜਿੰਨਾ ਜਲਦੀ ਇਸ ਵਿੱਚੋਂ ਨਿਕਾਸ ਕੀਤਾ ਜਾਵੇ ਉਹ ਫਾਇਦੇਚ ਹੈ ਉਹ ਜਿਹੜਾ ਇੱਕ ਮੁਥਤਿਰ ਹੁੰਦਾ ਸੀ ਜਾਂ ਹਕਮਰਾਨ ਪਾਰਟੀ ਹੁੰਦਾ ਸੀ ਅੱਜ ਤਿੰਨ ਸੀਟਾਂ ਤੇ ਸਹਮਤ ਗਿਆ ਵਿਧਾਨ ਸਭਾ ਚ ਉਹ ਤਿੰਨ ਚੋਂ ਵੀ ਐਮਐਲਏ ਨਾਲ ਐ ਦੋ ਐਮਐਲਏ ਨਾਲ ਨਹੀਂ ਹਨ ਤੇ ਪਾਰਲੀਮੈਂਟਰੀ ਚੋਣਾਂ 'ਚ ਸਿਰਫ 12% ਵੋਟਾਂ ਪਈਆਂ ਜਿਹੜੀਆਂ ਕਿ ਬੀਜੇਪੀ ਜਿਹੜੀ ਜੂਨੀਅਰ 파ਟਰਨਰ ਸੀ ਐਲਾਈਅੰਸ ਦੇ ਵਿੱਚ ਉਹਦੇ ਨਾਲੋਂ ਵੀ ਘੱਟ ਨੇ ਉਹਨਾਂ ਨੂੰ 18% ਪਈਆਂ ਸ਼੍ਰੋਮਣੀ ਅਕਾਲੀ ਦਲ ਨੂੰ 12% ਪਈਆਂ ਜਿਹੜੀ ਬੜੀ ਸ਼ਰਮ ਵਾਲੀ ਗੱਲ ਐ ਤਾਂ ਉਸ ਸਮੇਂ ਜਦੋਂ ਇਹ ਢਹਿ ਢੇਰੀ ਹੋਣ ਲੱਗਿਆ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਚੀਟਾਂ ਨਹੀਂ ਲੱਗੀਆਂ ਹੋਈਆਂ ਜੱਤਾ ਹੀ ਲੱਗਿਆ ਹੋਇਆ ਇਹ ਕਿਸੇ ਸਮੇਂ ਵੀ ਜਿਹੜਾ ਕਿਲ ਡਿੱਜ ਸੱਚਦਾ ਤਾਂ ਉਹਨਾਂ ਨੇ ਕਿਹਾ ਕਿ ਜਿੰਨੀ ਜਲਦੀ ਇਸ ਦੇ ਵਿੱਚੋਂ ਨਿਕਲਿਆ ਜਾ ਸਕੇ ਤਾਂ ਉਹਨਾਂ ਨੂੰ ਫਾਇਦਾ ਹੈ ਤੇ ਪਰ ਜਿਹੜੀ ਉਹਨਾਂ ਨੇ ਹੁਮੇ ਹੁਣ ਹਿੰਮਤ ਚਰੀ ਉਹ ਭਾਵੇਂ ਦੇਰ ਨਾਲ ਚਰੀ ਸਵੇਰ ਚਰੀ ਉਹ ਹਿੰਮਤ ਸਲਾਘਾਯੋਗ ਹੈ ਕਿ ਹੁਣ ਵੀ ਉਹਨਾਂ ਨੇ ਬੋਲਣ ਦੀ ਹਿੰਮਤ ਚਰੀ ਕਿਉਂਕਿ ਬਹੁਤ ਦਿਨ ਤੀਨੇ ਤਾਂ ਜੇ ਉਹ ਹਿੰਮਤ ਵੀ ਨਹੀਂ ਚਰੀ ਪਰੰਤੂ ਜਿਹੜੀ ਹੈਗੀ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਡਿਸਪਿਊਟ ਹੈ ਨੀਤੀਆਂ ਦਾ ਜਿਹੜਾ ਝਗੜਾ ਹੈ ਤੇ ਨੀਤੀਆਂ ਉਹਨਾਂ ਨੇ ਕੀ ਅਪਣਾਈਆਂ ਨੇ ਹਾਲ ਤਾਂ ਸਭ ਤੇ ਮਾਫੀ ਮੰਜਣ ਵੀ ਜਾਈ ਨੇ ਪਰੰਤੂ ਲੋਕਾਂ ਵੱਲੋਂ ਅਜੇ ਉਹਨਾਂ ਨੂੰ ਕੋਈ ਬਾੜਾ ਜਿਹੜਾ ਹੈ ਜਿਆ ਰਿਸਪਾਂਸ ਨਹੀਂ ਦਿੱਤਾ ਗਿਆ ਲੋਕਾਂ ਵੱਲੋਂ ਉਹਨਾਂ ਨੂੰ ਅਸਰ ਦਾ ਝਟਣ ਨਾਲ ਕਬੂਲ ਨਹੀਂ ਕੀਤਾ ਗਿਆ ਬਾਜ਼ੀ ਢੜੇ ਨੂੰ ਇਹਦੇ ਲਈ ਉਹਨਾਂ ਦੇ ਕੋਲੇ ਇੱਕ ਕੋਈ ਬਹੁਤ ਵੱਡਾ ਲੀਡਰ ਚਾਹੀਦਾ ਹੈ ਜਿਹੜਾ ਇਹ ਸੀ ਮੈਂ ਸਮਝਦਾ ਕਿ ਭਾਈ ਅਮਰਤਪਾਲ ਸਿੰਘ ਅੱਜ ਸਿੱਖਾਂ ਦੇ ਇੱਕੋ ਇੱਕ ਬਾਦ ਰਾਖਸੀ ਦੇ ਧਰਮ ਚ ਨੇਤਾ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਨੂੰ ਪ੍ਰਧਾਨ ਮੰਨ ਲਿਆ ਜਾਵੇ ਬਾਜੀ ਧੜੇ ਵੱਲੋਂ ਨਹੀਂ ਸਾਰੇ ਪੰਥ ਵੱਲੋਂ ਉਹਨਾਂ ਨੂੰ ਕਬੂਲ ਕੀਤਾ ਜਾ ਰਿਹਾ ਹੈ ਪਰ ਉਹਨਾਂ ਨੇ ਤਾਂ ਕੈਂਡੀਡੇਟ ਹੀ ਦੇ ਦਿੱਤਾ ਸੀ ਉਸ ਸਮੇਂ ਜਦੋਂ ਲੋੜ ਸੀ ਸੁਖਵੀਰ ਸਿੰਘ ਬਾਦਲ ਨੇ ਉਹ ਕਿਵੇਂ ਮੰਨਣਗੇ ਇਸ ਚੀਜ਼ ਨੂੰ ਨਹੀਂ ਸੁਖਵੀਰ ਸਿੰਘ ਬਾਦਲ ਨੇ ਕੈਂਡੀਡੇਟ ਦਿੱਤਾ ਸੀ ਪਰ ਬਾਜੀ ਤੜਾ ਹੁਣ ਇਹ ਕਹਿ ਰਹੇ ਹਨ ਨਾ ਵੀ ਉਹ ਕੈਂਡੀਡੇਟ ਸਾਡੀ ਵਿਰੋਧਤਾ ਦੇ ਬਾਵਜੂਦ ਦਿੱਤਾ ਸੀ ਅਸੀਂ ਉਦੋਂ ਵੀ ਵਿਰੋਧਤਾ ਕੀਤੀ ਸੀ ਪਰ ਪਾਰਟੀ ਦੇ ਘਰ ਵਿੱਚ ਕੀਤੀ ਸੀ ਬਾਹਰ ਅਸੀਂ ਨਹੀਂ ਦੱਸਿਆ ਕਿਸੇ ਨੂੰ ਤੇ ਅਸੀਂ ਵਿਰੋਧਤਾ ਕਰ ਰਹੇ ਹਾਂ ਉਸ ਸਮੇਂ ਅਸੀਂ ਕਹਿਤਾ ਸੀ ਕਿ ਭਾਈ ਅਮਰਪਾਲ ਸਿੰਘ ਤੇ ਸਰਦਾਰ ਸਰਬਜੀਤ ਸਿੰਘ ਜਿਹੜੇ ਖਾਲਸਾ ਨੇ ਉਹਨਾਂ ਦੇ ਖਿਲਾਫ ਕੋਈ ਉਮੀਦਵਾਰ ਨਾ ਖੜਾ ਕੀਤਾ ਜਾਵੇ ਇਹਨਾਂ ਨੇ ਫਿਰ ਵੀ ਉਮੀਦਵਾਰ ਖੜਾ ਕਰਤਾ ਤੇ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜੇ ਸਤਕਾਰਯੋਗ ਨੇਤਾ ਨੇ ਆਪਣੇ ਬਾਜੀ ਧੜੇ ਦੇ ਉਹ ਤਾਂ ਇਹ ਵੀ ਚਾਹ ਰਹੇ ਨੇ ਕਿ ਮੈਂ ਜਿਹੜਾ ਹੈ ਬਿਰਸਾ ਸਿੰਘ ਬਲਟੋਹਰ ਨੂੰ ਵੀ ਕਿਹਾ ਸੀ ਕਿ ਉਹ ਬੈਠ ਜਾਵੇ ਤੇ ਇਹਨਾਂ ਦੇ ਖਿਲਾਫ ਚੌਨਾਂ ਲੜੇ ਭਾਈ ਅਮਰਤਪਾਲ ਸਿੰਘ ਥਲਸਾ ਦੇਗਾ ਤੋਂ ਉਹਨਾਂ ਨੇ ਆਪ ਦਾ ਇਸ ਤਰ੍ਹਾਂ ਸਾਫ ਕੀਤਾ ਕਿ ਅਸੀਂ ਵਿਰੋਧਤਾ ਕੀਤੀ ਸੀ ਪਰੰਤੂ ਉਸ ਸਮੇਂ ਉਹ ਹਿੰਮਤ ਨਹੀਂ ਕਰ ਸਕੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਆ ਜਾਣ ਜਾਂ ਬਾਜੀ ਸੁਰੂ ਆਪਣਾ ਲੈਣ ਹਾਂ ਤੁਸੀਂ ਭਾਈ ਸਾਹਿਬ ਦਾ ਨਾਂ ਇਹ ਵਾਕਏ ਸੋਸ਼ਲ ਮੀਡੀਆ ਤੇ ਵੀ ਚੀਜ਼ ਦੇਖੀ ਜਾ ਰਹੀ ਹੈ ਕਿ ਭਾਈ ਅਮਰਪਾਲ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਪਰ ਅਕਾਲੀ ਦਲ ਦਾ ਜਿਹੜਾ ਸੁਖਵੀਰ ਬਾਦਲ ਨਾਲ ਧੜਾ ਜਾਂ ਜਿਹੜਾ ਅਕਾਲੀ ਦਲ ਦਾ ਇੱਕ ਜਿਹਾ ਸਿੰਥਸਾਈਜ਼ਰ ਹੈ ਉਹ ਇਹ ਮੰਗ ਕਰਦਾ ਹੈ ਕਿ ਵੀ ਨਾ ਤਾਂ ਉਹ ਕਦੇ ਅਕਾਲੀ ਦਲ ਦੇ ਮੁਢਲੇ ਮੈਂਬਰ ਰਹੇ ਹੈ ਨਾ ਹੀ ਉਹਨਾਂ ਨੇ ਕੋਈ ਅਕਾਲੀ ਦਲ ਦੀ ਗਤੀਵਿਧੀ ਚ ਉਸ ਤਰੀਕੇ ਨਾਲ ਹਿੱਸਾ ਲਿਆ ਤਾਂ ਫਿਰ ਕਿਸ ਤਰ੍ਹਾਂ ਨਾਲ ਪ੍ਰਧਾਨ ਬਣਾਇਆ ਦੇਖੋ ਜਿਹੜਾ ਸੁਖਵੀਰ ਬਾਦਲ ਹੈ ਜਾਂ ਜਿਹੜੇ ਉਹਦੇ ਨਾਲ ਕੁਝ ਬੰਦੇ ਨੇ ਉਹ ਤਾਂ ਸਿੱਖੇ ਨਹੀਂ ਹਨ ਮੈਂ ਇਹ ਦਾਅਵੇ ਨਾਲ ਕਿਹਾ ਸੱਜਣਾ ਉਹ ਜਾਲੀ ਤੌਰ ਤੇ ਸਿੱਖ ਬਣੇ ਹੋਏ ਨਹੀਂ ਉਹਨਾਂ ਦਾ ਸਿੱਖੀ ਨਾਲ ਕੋਈ ਦੂਰ ਦਾ ਵੀ ਤਲਕ ਨਹੀਂ ਹੈ ਉਹ ਅਕਾਲੀ ਦਲ ਨਾਲ ਉਹਨਾਂ ਦਾ ਕੋਈ ਜਿਹੜਾ ਹੈ ਜਦੀ ਤੌਰ ਤੇ ਵੀ ਤਲਕ ਨਹੀਂ ਹੈ ਇਹ ਜਦੀ ਤੌਰ ਤੇ ਜਿਹੜੇ ਹਨ ਸ਼ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨੇ ਸੋ ਇਹ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ ਮੁੱਢਲੇ ਮੈਂਬਰ ਨੇ ਜਾਂ ਹੋਰ ਦੇ ਮੁੱਢਲਾ ਮੈਂਬਰ ਹਰੇਤ ਦੁਰਸਿੱਖ ਜਿਹੜਾ ਦੁਰਸਿੱਖੀ ਦਾ ਜੀਵਨ ਬਤੀਤ ਕਰਦਾ ਹੈ ਸਿੱਖੀ 'ਚ ਵਿਸ਼ਵਾਸ ਰੱਖਦਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਮੈਂਬਰ ਹੈ ਸੋ ਇਹ ਬਾਜੀ ਧੜੇ ਨੇ ਜਿਹੜਾ ਹੈਗਾ ਉਹ ਭਾਈ ਅਮਰਪਾਲ ਸਿੰਘ ਥਲਸਾ ਨੂੰ ਪ੍ਰਧਾਨ ਨਹੀਂ ਬਣਾਉਣਾ ਪ੍ਰਧਾਨਤਾ ਸਾਰੀ ਸੰਜਤ ਨੇ ਬਣਾਉਣਾ ਤੇ ਸੰਜਤ ਨੇ ਉਹਨਾਂ ਨੂੰ ਪਹਿਲਾਂ ਹੀ ਬਣਾਤਾ ਕਿ ਸ਼ਰੌਨੀ ਕਾਲੀਦਾਲ ਦਾ ਪ੍ਰਧਾਨ ਉਹਨਾਂ ਨੂੰ ਪਹਿਲਾਂ ਹੀ ਬਣਾਤਾ ਤੇ ਜਿਹੜਾ ਬਾਗੀ ਧੜਾ ਇਹਨਾਂ ਨੂੰ ਵੀ ਭਾਈ ਅਮਰਪਾਲ ਸੰਖਲਸਾ ਦੀ ਛਤਰ ਛਾਇਆ ਥਲੇ ਆ ਜਣਾ ਚਾਹੀਦਾ ਹੈ। ਬਾਗੀ ਧੜੇ ਵੱਲੋਂ ਕਈ ਨਾਂ ਪ੍ਰਪੋਜ਼ ਕੀਤੇ ਗਏ ਆ ਤੁਸੀਂ ਅਮਰਪਾਲ ਉਹਨਾਂ ਦਾ ਨਾਂ ਲਿਆਂਦਾ। ਇੱਕ ਬਾਗੀ ਧੜੇ ਤੇ ਵੀ ਇਲਜ਼ਾਮ ਲੱਗ ਰਿਹਾ ਹੈ ਨਾ ਕਿ ਬਾਗੀ ਧੜੇ ਦੀ ਪ੍ਰਬੰਧਤਾ ਨਾ ਉਸ ਪ੍ਰਕਾਰ ਹੋਣੀ ਕਿ ਉਹਨਾਂ ਤੇ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਇਹਨਾਂ ਨੂੰ ਪਿੱਛੋਂ ਭਾਜਪੀ ਦੀਆਂ ਜਿਹੜੀ ਇਹ ਭਾਜਪੀ ਇਹਨਾਂ ਨੂੰ ਨਿਚਾ ਰਹੀ ਹੈ ਜਿਹੜਾ ਕਹਿ ਸਕਦੇ ਆ ਕਿ ਆਪਣੀਆਂ ਉਂਗਲੀਆਂ ਦੇ ਉੱਤੇ ਦੇਖੋ ਪ੍ਰਕਾਸ਼ ਸਿੰਘ ਬਾਦਲ ਸਰਦ ਉਸਨੇ ਐਨਾ ਚਿਰ 15 ਸਾਲ ਰਾਜ ਕੀਤਾ ਹੈ ਉਹ 15 ਸਾਲ ਰਾਜ ਬੀਜੇਪੀ ਨਾਲ ਬੀਜੇਪੀ ਨਾਲ ਰਲ ਕੇ ਕੀਤਾ ਤੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਹੈਗਾ ਉਹ ਧਗਰਾ ਪਾ ਕੇ ਨੱਚਦਾ ਰਿਹਾ ਉਹ ਜਿੱਥੇ ਵੀ ਉਹਨੂੰ ਲੈ ਜਾਂਦੇ ਸੀ ਤਾਂ ਤੁਸੀਂ ਇਹ ਨੱਚਣ ਵਾਲੀ ਗੱਲ ਵੈਸੇ ਕਹੀ ਹੈ ਉਹ ਅਸਲ ਤੌਰ ਤੇ ਨੱਚਦਾ ਰਿਹਾ ਉਹਦੀਆਂ ਫੋਟੋਆਂ ਨੇ ਕਿ ਉਹ ਬੀਜੇਪੀ ਮੂਹਰੇ ਨੱਚਣ ਲੱਗ ਜਾਂਦਾ ਸੀ ਜਦੋਂ ਉਸ ਨੂੰ ਮੜੀ ਜੀ ਉਂਗਲੀ ਲਾ ਦਿੰਦੇ ਸੀ ਉਹ ਵੀ ਨੱਚਦਾ ਸੀ ਸੁਖਵੀਰ ਬਾਦਲ ਵੀ ਨੱਚਦਾ ਸੀ ਜਿਹੜਾ ਸਾਲ ਜਿਹੜੇ ਬੰਦੇ 15 ਸਾਲ ਨੱਚਦੇ ਰਹੇ ਹੋਣ ਜਿਨ੍ਹਾਂ ਨੇ ਭਾਜਪਾ ਦਾ ਪਰਵੇਸ਼ ਪੰਜਾਬ ਦੇ ਵਿੱਚ ਚਰਾਇਆ ਹੋਵੇ ਉਹ ਅੱਜ ਚਾਹਣ ਕਿ ਭਾਜਪਾ ਦੇ ਚਾਹੇ ਤੋਂ ਬਾਜੀ ਨੱਚ ਰਹੇ ਨੇ ਇਸ ਤੋਂ ਵੱਧ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਹੈ ਉਹ ਉਹ ਜਿਹੜੇ ਬਾਗਿਆਂ ਨੂੰ ਨਚਾਉਂਦਾ ਜਾਂ ਹੋਰ ਨਚਾਉਂਦਾ ਵੀ ਸਰਦਾਰ ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਜਿਹੜੀ ਹੈ ਇਹ ਇਹ ਆਪਣਾ ਬੀਬੀ ਜਿੰਦੀਰ ਤੋਰਾ ਇਹ ਗੱਲ ਤਾਂ ਬਿਲਕੁਲ ਝੂਠੀ ਹੈ ਤੇ ਇਹ ਇਹ ਤਾਂ ਜ਼ਿੰਮੇਵਾਰ ਆ ਆਪਣੇ ਪ੍ਰਤਾਸ਼ ਬਾਦਲ ਤੇ ਸੁਖਬੀਰ ਬਾਦਲ ਇਹ ਜਿਹੜਾ ਉਹਨਾਂ ਤੇ ਇਲਜ਼ਾਮ ਹੈ ਬਾਜੀ ਟੜੇ ਤੇ ਬਿਲਕੁਲ ਫਜ਼ੂਲ ਝੂਠਾ ਬੇਬੁਨਿਆਦ ਤੇ ਮਨ ਟੜ ਤੇ ਇਲਜ਼ਾਮ ਹੈ ਕਿ ਇਹਨਾਂ ਨੂੰ ਭਾਜਪਾ ਨਿਚਾ ਰਹੀ ਹੈ ਇਹ ਤਾਂ ਇੱਕ ਉਸੂਲ ਬਣ ਗਿਆ ਤੇ ਕਿਸੇ ਨੂੰ ਭਾਜਪਾ ਕਹੇ ਤੋ ਕਿਸੇ ਨੂੰ ਆਰਐਸਐਸ ਕਹੇ ਇਸ ਤਰ੍ਹਾਂ ਕਰਕੇ ਸੰਤ ਜਰਨਲਿਸਟਿੰਗ ਪਿੰਡਰਾਵਲੇ ਨੂੰ ਤਾਂ ਜਰਸੀ ਕਹਿੰਦਾ ਸੀ ਇਹ ਤਾਂ ਖਤਮ ਕਰਨ ਦੀ ਹੈ ਪਰ ਸ਼ਰਮ ਦੀ ਗੱਲ ਹੈ ਵੀ ਜਿਹਨੇ ਆਪ ਭਾਜਪਾ ਲੈਂਦੀ ਹੋਵੇ ਉਹ ਇਲਜ਼ਾਮ ਲਾਉਂਦਾ ਹੋਵੇ ਕੋਈ ਨਵਾਂ ਅਕਾਲੀ ਦਲ ਬਣਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਮੰਨ ਲਓ ਸੁਖਬੀਰ ਬਾਦਲ ਉਸ ਦੇ ਉੱਤੇ ਆਪਣਾ ਅਧਿਕਾਰ ਨਹੀਂ ਛੱਡਦੇ ਜਾਂ ਜਿਹੜਾ ਉਹਨਾਂ ਕੋਲੇ ਹੈਗਾ ਹੈ ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਪੰਥਕ ਤੇਰ ਜਾਂ ਨਵਾਂ ਅਕਾਲੀ ਦਲ ਪੰਜਾਬ ਦੇ ਵਿੱਚ ਆ ਰਿਹਾ ਹੈ ਦੇਖੋ ਨਵਾਂ ਚਾਲੀ ਦਲ ਦਾ ਤਾਂ ਮਤਲਬ ਹੀ ਨਹੀਂ 1920 ਵਾਲਾ ਅਕਾਲੀ ਦਲ ਜਿਹੜਾ ਸ਼ਰਮਣੀ ਅਕਾਲੀ ਦਲ ਆ ਉਹੀ ਰਹੂਗਾ ਤੇ ਸੁਖਬੀਰ ਸਿੰਘ ਬਾਦਲ ਉਸ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਕਰ ਰਿਹਾ ਇਹ ਉਹਨਾਂ ਲੋਕਾਂ ਦੀ ਪ੍ਰਧਾਨਗੀ ਕਰ ਰਿਹਾ ਜਿਹੜੇ ਸਿੱਖ ਵਿਰੋਧੀ ਨੇ ਇਹ ਅਸਲ ਦੇ ਵਿੱਚ ਬੀਜੇਪੀ ਦੇ ਆਰਐਸਐਸ ਦੇ ਇਸ਼ਾਰੇ ਤੇ ਸੁਖਬੀਰ ਬਾਦਲ ਨੱਚ ਰਿਹਾ ਹੈ ਇਹ ਆਪ ਦੇ ਨੱਚਣ ਤੇ ਪਰਦਾ ਪਾਉਣ ਲਈ ਦੂਜਿਆਂ ਨੂੰ ਕਹਿ ਰਿਹਾ ਕਿ ਉਹ ਨੱਚ ਰਹੇ ਨੇ ਤੋ ਇਟਾਲੀ ਦਲ ਤਾਂ ਉਹੀ ਹੈ ਉਹ ਸ਼ਰਮਣੀ ਇਟਾਲੀ ਦਲ ਦਾ ਨਾਂਉ ਭਾਈ ਅਮਰਪਾਲ ਸਿੰਘ ਕੋਲੇ ਆ ਜਾਣਾ ਕਿਉਂਕਿ ਉਸ ਨੂੰ ਉਹਨਾਂ ਨੂੰ ਸੰਜਤ ਨੇ ਪਰਿਵਾਨ ਕਰ ਲਿਆ ਸੋ ਭਾਈ ਅਮਿਤ ਪਾਲ ਸਿੰਘ ਸ਼ਰੌਨੀ ਅਕਾਲੀ ਦਲ ਦੇ ਪ੍ਰਧਾਨ ਹੋਣਗੇ ਹੁਣ ਵੀ ਪ੍ਰਧਾਨ ਨੇ ਉਹ ਉਹ ਸੁਖਵੀਰ ਬਾਦਲ ਦਾ ਕੋਈ ਤਲਚ ਨਹੀਂ ਇਹਦੇ ਮੰਨਣ ਦਾ ਜਾਂ ਨਾਮ ਮੰਨਣ ਦਾ ਇਹਦੇ ਵਿੱਚ ਸ਼ਾਮਲ ਹੋਣ ਦਾ ਕੋਈ ਪ੍ਰਸ਼ਨ ਨਹੀਂ ਹੈ ਉਹ ਜਿਹੜੀ ਸੰਜਤ ਹੈ ਸਾਰੀ ਇੱਧਰ ਆ ਜੂ ਚੱਲਾ ਸੁਖਵੀਰ ਬਾਦਲ ਤੇ ਉਹਦਾ ਟੱਬਰ ਜਾਂ ਪੰਜ ਸੱਤ ਬੰਦੇ ਰਹਿਣਗੇ ਉਹ ਨੱਚੀ ਜਾਣਗੇ ਬੀਜੇਪੀ ਤੇ ਆਰਐਸਐਸ ਦੇ ਜਿਹੜੇ ਨਚਾ ਉਹਨਾਂ ਦੇ ਇਸ਼ਾਰੇ ਤੇ ਵਿਰਸਾ ਸਿੰਘ ਬਲਟੋਆ ਤੁਹਾਡੇ ਤੇ ਵੀ ਇਹ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਆਰਐਸਐਸ ਦੇ ਕਰਿੰਦੇ ਹੋ ਕਾਰਕੁਨ ਨੂੰ ਅੰ ਬਿਰਸਾ ਸਿੰਘ ਬਲਟੋਹਾ ਕੌਣ ਹੁੰਦਾ ਹੈ ਇਲਜ਼ਾਮ ਲਾਉਣ ਵਾਲਾ ਤੇ ਬਿਰਸਾ ਸਿੰਘ ਬਲਟੋਹਾ ਪਹਿਲਾਂ ਤਾਂ ਇਹ ਦੱਸੇ ਕਿ ਆਪ ਉਹ ਸਿੱਖ ਹੈਗਾ ਉਹਨੂੰ ਤਾਂ ਤੁਸੀਂ ਸਿੱਖ ਮੰਨਿਆ ਨਹੀਂ ਲੋਕਾਂ ਨੇ ਉਹਦੀ ਜਮਾਨਤ ਜਰੂਰ ਚੜਾਤੀ ਬੁਰੀ ਤਰ੍ਹਾਂ ਹਾਰਜਾ ਲੋਕਾਂ ਦਾ ਫਤਵਾ ਲੈਣਾ ਹੁੰਦਾ ਨਾ ਕਿ ਬਿਰਸਾ ਸਿੰਘ ਬਲਟੋਹੇ ਦਾ ਲੈਣਾ ਹੁੰਦਾ ਉਹ ਤਾਂ ਸਭ ਤੋਂ ਵੱਧ ਨਿਖੇਦਾ ਆਦਮੀ ਹੈ ਜਿਹਨੂੰ ਸਿੱਖੀ ਨੇ ਪ੍ਰਾਣ ਕਰਤਾ ਸਿੱਖਾਂ ਦੇ ਵਿੱਚੋਂ ਕੱਢਤਾ ਸਿੱਖਾਂ ਹੀ ਚੋਂ ਖਤਮ ਕਰਤਾ ਤੇ ਇਹ ਜਿਹੜੀ ਕੀ ਕਹਿੰਦੇ ਹੁੰਦੇ ਨੇ ਆਰਐਸਐਸ ਆਰਐਸਐਸ ਕਹੀ ਜਾਂਦੇ ਆ ਜਿਹੜੀ ਉਹਦੀ ਬੋਲੀ ਸੀਗੀ ਉਹ ਬੰਦ ਹੋ ਗਈ ਉਹ ਕੌਣ ਹੈ ਮੇਰੇ ਤੇ ਇਲਜ਼ਾਮ ਲਾਉਣ ਵਾਲਾ ਜਿਹੜਾ ਬਿਰਸਾ ਸਿੰਘ ਬਲਟੋਹਾ ਜਿਹਦਾ ਮੈਂ ਜਵਾਬ ਦੇਵਾਂ ਉਹ ਤਾਂ ਇੱਥੇ ਚੀਜ਼ ਕਹਿੰਦੇ ਹੁੰਦੇ ਨੇ ਹੁਣ ਜਿਹੜੇ ਇਹੋ ਜਿਹੇ ਬੰਦੇ ਨੇ ਇਹਨਾਂ ਦੇ ਤੁਸੀਂ ਇਲਜ਼ਾਮਾਂ ਦਾ ਜਵਾਬ ਦੇਣ ਲੱਗੋ ਜਾਂ ਇਹਨਾਂ ਦੇ ਇਲਜ਼ਾਮਾਂ ਨੂੰ ਸੁਣਨ ਲੱਗੋ ਇਹ ਤਾਂ ਇੱਕ ਚੋਰ ਨੂੰ ਡਾਕੂ ਨੂੰ ਤਾਕਤ ਦੇਣੀ ਹੈ ਨਹੀਂ ਵਾਕਈ ਜਿਹੜੀ ਚਲੋ ਤੁਸੀਂ ਆਪਣੀ ਗੱਲ ਕਿ ਵਾਕਈ ਤੁਸੀਂ ਆਰਐਸਐਸ ਨਾਲ ਕਦੇ ਜੁੜੇ ਰਹੇ ਹੋ ਮੈਂ ਆਰਐਸਐਸ ਰਾਸ਼ਟਰੀ ਸੋਮ ਸੇਵਕ ਸੰਜ ਨਾਲ ਕਦੇ ਨਹੀਂ ਜੁੜਿਆ ਮੈਂ ਜਿਹੜੀ ਰਾਸ਼ਟਰੀ ਸਿੱਖ ਸੰਧਤ ਹੈ ਉਸ ਦੇ ਵਿੱਚ ਮੈਂ ਜੁਲਾਈ 2015 ਦੇ ਵਿੱਚ ਸਭ ਦੇ ਸਾਹਮਣੇ ਸ਼ਾਮਲ ਹੋਇਆ ਸੀ ਉਹ ਤੁਲਤਾਉਣ ਵਾਲੀ ਗੱਲ ਨਹੀਂ ਤਿੰਨ ਮੰਗਾਂ ਰੱਖੀਆਂ ਸੀ ਜੇ ਸਿੱਖਾਂ ਦੀ ਅਡ ਸਨਾਚਤਾ ਤੇ ਉਹ Hindu ਧਰਮ ਦਾ ਹਿੱਸਾ ਨਹੀਂ ਹਨ ਉਹਨਾਂ ਨੂੰ ਅਡ ਸਨਾਚਤ ਮੰਨੀ ਜਾਵੇ ਤੇ ਦੂਸਰੀ ਜੱਲ ਜਿਹੜੀ ਹੈ ਜੇ 370 ਮੰਨੂ ਉਹਨਾਂ ਨੂੰ ਸਪੈਸ਼ਲ ਦਰਜਾ ਦਿੱਤਾ ਜਾਵੇ ਤੀਜਾ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਤੇ ਜਿੰਦਾ ਸੁੱਖਾ ਤੇ ਜਿਹੜੇ ਬੇਅੰਤ ਸਿੰਘ ਤੇ ਸੁਖਵੰਤ ਸਿੰਘ ਨੇ ਇਹਨਾਂ ਨੂੰ ਸ਼ਹੀਦ ਮੰਨਿਆ ਜਾਵੇ ਮੈਂ ਤੰਬਰ ਜਿਹੜਾ ਤੰਮਰ ਸਿੰਘ ਦਾ ਸੰਧੂ ਹੈ ਇਹ ਜਿਹੜਾ ਪਿੱਛੋਂ ਐਮਐਲਏ ਵੀ ਬਣ ਗਿਆ ਸੀ ਉਸ ਨੂੰ ਇੰਟਰਵਿਊ ਦਿੱਤੀ ਸੀ ਇਹ ਤਿੰਨੇ ਗੱਲਾਂ ਉਸ ਦੀ ਇੰਟਰਵਿਊ ਦੇ ਵਿੱਚ ਹੀਆਂ ਸੀ ਤੇ ਉਸ ਸਮੇਂ ਵੀ ਕਹੀਆਂ ਸੀ ਤੇ ਪ੍ਰੰਤੂ ਇਸੇ ਦੇ ਦੌਰਾਨ ਜਿਹੜੀ ਆ ਉਹ ਬੇਅਦਬੀ ਹੋਗੀ ਗੁਰੂ ਗ੍ਰੰਥ ਸਾਹਿਬ ਦੀ ਵਹਿਬਲ ਕਲਾਂ ਗੋਲੀ ਚੱਲ ਗਈ ਮੈਂ ਉਹ ਸਾਰਾ ਇਲਜ਼ਾਮ ਮਾਲਵਾ ਪ੍ਰਧਾਨ ਹੋਣ ਦੇ ਨਾਤੇ ਰਾਸ਼ਟਰੀ ਸਿੱਖ ਸੰਗਤ ਦੇ ਸਾਰਾ ਇਲਜ਼ਾਮ ਜਿਹੜਾ ਹੈ ਪ੍ਰਕਾਸ਼ ਬਾਦਲ ਤੇ ਸੁਖਵੀਰ ਬਾਦਲ ਤੇ ਲਾਇਆ ਸੀ ਤੇ ਇਸ ਤੇ ਜਿਹੜੀ ਇਹਨਾਂ ਦੀ ਰਾਸ਼ਟਰੀ ਸਿੱਖ ਸੰਗਤ ਦੀ ਲੀਡਰਸ਼ਿਪ ਸੀ ਉਹ ਮੇਰੇ ਨਾਲ ਨਾਰਾਜ਼ ਹੋ ਗਈ ਕਿ ਤੁਸੀਂ ਬਾਦਲ ਨੂੰ ਦੋਸ਼ੀ ਕਹਿ ਰਹੇ ਹੋ ਉਦੋਂ ਅਕਾਲੀ ਭਾਜੀ ਸਰਕਾਰ ਚੱਲ ਰਹੀ ਹੈ ਉਸ ਤੇ ਮੈਂ ਫਿਰ 25 April 2016 ਨੂੰ ਇਹ ਸਾਰੀਆਂ ਅਖਬਾਰਾਂ ਵਿੱਚ ਛਪਿਆ ਤੇ ਮੇਰੇ ਕੋਲੇ ਉਹਦਾ ਸਬੂਤ ਵੀ ਹੈ 25 ਅਪ੍ਰੈਲ 2016 ਨੂੰ ਮੈਂ ਅਸਤੀਫਾ ਦਿੱਤਾ ਸੀ ਤੇ ਮੈਂ ਹੈਰਾਨੀ ਦੀ ਗੱਲ ਕਰਦਾ ਕਿ ਵਿਰਸਾ ਬੁਰਸਾ ਕਹਿੰਦੇ ਆ ਜਿਹੜੇ ਵਿਰਸਾ ਬਲਟੋਹਾ ਜਾਂ ਹੋਰ ਕੇਜੀ ਤਾਂ ਹੁਣ ਵੀ ਰਾਸ਼ਟਰੀ ਸਿੱਖ ਸੰਜਟ ਚ ਨੇ ਗੁੱਡਲ ਤੇ ਦੇਖ ਲਓ ਮੈਨੂੰ ਹੈਰਾਨੀ ਦੀ ਗੱਲ ਹੈ ਕਿ 2019 ਚ ਰਾਸ਼ਟਰੀ ਸਿੱਖ ਸੰਜਟ ਰਾਸ਼ਟਰੀ ਸਵਮ ਸੇਵਕ ਸੰਜ ਨੇ ਖਤਮ ਕਰਤੀ ਰਾਸ਼ਟਰੀ ਸਿੱਖ ਸੰਜਟ ਵजूद ਵਿੱਚ ਹੀ ਨਹੀਂ ਹੈ ਇਹਨਾਂ ਨੇ ਕਿਹਾ ਕਿ ਕੋਈ ਕੰਮ ਨਹੀਂ ਕਰ ਰਹੀ ਇਸ ਨੂੰ ਰਿਜ਼ੋਲਵ ਕੀਤਾ ਜਾਂਦਾ ਤੇ ਇਹਦਾ ਦਫ਼ਤਰ ਵੀ ਪੰਚ ਕੀਤਾ ਜਾਂਦਾ ਹੈ ਸਾਰੀ ਇਕਾਈ ਪੰਚ ਕੀਤੀ ਜਾਂਦੀ ਹੈ ਉਹ ਤੁਸੀਂ ਦੇਖਤਾ ਲਓ ਵੀ ਕੋਈ ਕੀ ਕਹਿੰਦੇ ਹੁੰਦੇ ਨੇ ਕੋਈ ਆਦਮੀ ਉਸ ਵਜੂਦ 'ਚ ਹੈ ਉਸ ਨਾ ਹੁੰਦਾ ਕੋਈ ਰਾਸ਼ਟਰੀ ਸਿਕਸ਼ੰਗਤ ਹੈਗੀ ਆ ਤੁਸੀਂ ਐਵੇਂ ਲੜਕਾਰੇ ਮਰੀ ਜਣੇ ਉੱਥੇ ਖੜੇ ਤੇ ਬੇਈਮਾਨ ਬੰਦੇ ਹੋ ਤੁਹਾਨੂੰ ਅਤਲ ਨਹੀਂ ਤੁਹਾਨੂੰ ਸੁਰਤ ਨਹੀਂ ਤੁਹਾਨੂੰ ਹਿਆ ਨਹੀਂ ਜਿਉਣ ਦੀ ਤੇ ਤੁਸੀਂ ਜਿਹੜੀ ਜਥੇਬੰਦੀ ਜਿਹੜੀ ਹੈਗੀ ਆ ਉਹ ਵਜੂਦ ਵਿੱਚ ਵੀ ਨਹੀਂ ਹੈ ਉਹ ਆਪ ਵੀ ਕਹੀ ਜਾਂਦਾ ਹੈ ਜਿਹੜਾ ਸੁਖਵੀਰ ਬਾਦਲ ਹੈ ਉਹਨੇ ਕੋਈ ਇਤਿਹਾਸ ਨਹੀਂ ਪੜ੍ਹਿਆ ਕੋਈ ਸਿੱਖੀ ਦੀ ਉਹਨੂੰ ਜਾਣਕਾਰੀ ਨਹੀਂ ਹੈ ਉਹ ਜਿਹੜੀਆਂ ਹੈ ਉਹ ਮੰਦਰੀਆਂ ਪਾਈ ਫਿਰਦਾ ਹੈ ਸ਼ਾਂਪਾਂ ਪਾਈ ਫਿਰਦਾ ਹੈ ਤੇ ਜਿਹੜੀਆਂ ਸਿੱਖ ਧਰਮ ਦੇ ਵਿੱਚ ਉਹ ਪਾਣੀ ਸੱਚ ਦੇ ਹੋਲੀ ਦੀ ਪੂਰੀ ਦੀ ਪੂਰੀ ਬਾਲਟੀ ਉੱਤੇ ਡੋਲ ਡਲਵਾ ਲੈਂਦਾ ਉਹਨੂੰ ਸਿੱਖੀ ਨਾਲ ਕੋਈ ਤੱਲਕ ਨਹੀਂ ਕਿਤੇ ਹਵਨ ਕਰਦਾ ਮੈਂ ਹਵਨ ਨੂੰ ਮਾੜਾ ਨਹੀਂ ਚਾਹੁੰਦਾ ਪਰ ਇੱਥੇ ਸਿੱਖ ਲਈ ਵਰਜਿਤ ਨੇ ਜਿਹੜੀਆਂ ਚੀਜ਼ਾਂ ਉਹ ਟੀਚੇ ਲਵਾਈ ਤੇ ਉਹਦੀਆਂ ਬੇਤਹਾਸ਼ਾ ਫੋਟੋਆਂ ਨੇ ਮੇਰੇ ਕੋਲੇ ਉਹਦਾ ਬਾਪ ਲਵਾਉਂਦਾ ਰਿਹਾ ਹੋਰ ਉਹ ਮੇਰੇ ਤੇ ਕੀ ਇਲਜ਼ਾਮ ਲਾਉਦਾ ਜਿਹੜਾ ਮੇਰੇ ਵਾਲੇ ਬੋਲਦਾ ਉਹ ਤਾਂ ਮੋਟ ਸਰ ਦੀ ਮਾਗੀ ਕਾਨਫਰੰਸ ਨੂੰ ਇਹ ਕਹਿੰਦਾ ਸੀ ਪ੍ਰਚਲ ਸਿੰਘ ਬਾਦਲ ਦੀ ਹਾਜ਼ਰੀ 'ਚ ਤੇ ਸਰਦਾਰ ਪ੍ਰਚਾਤ ਸਿੰਘ ਬਾਦਲ ਮੇਰੇ ਪਿਤਾ ਸਮਾਨ ਨੇ ਬਾਦਲ ਨੇ ਉੱਠ ਕੇ ਕਿਹਾ ਸੀ ਤਾਤਾ ਮੈਂ ਤੇਰੇ ਪਿਤਾ ਸਮਾਨ ਨਹੀਂ ਮੈਂ ਤੇਰਾ ਬਾਪੇ ਹਾਂ ਜਿਹੜਾ ਆਪਣੇ ਬਾਪ ਨੂੰ ਨਹੀਂ ਭੁੱਲ ਜਾਂਦਾ ਉਹ ਮੇਰੇ ਤੇ ਇਲਜ਼ਾਮ ਲਾਊਗਾ ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਰਾਦੇਵ ਖਾਲਸਾ ਉਹਨਾਂ ਨੇ ਕਈ ਗੱਲਾਂ ਨੂੰ ਸਪਸ਼ਟ ਕੀਤਾ ਹੈ ਖਾਸ ਕਰਕੇ ਅਮਰਪਾਲ ਹੁਣਾਂ ਦੀ ਰਿਹਾਈ ਦੇ ਮਾਮਲੇ ਤੇ ਵਿੱਚ ਅਤੇ ਅਤੇ ਜਿਹੜੀ ਲਗਾਤਾਰ ਇਹ ਚਰਚਾ ਚੱਲ ਰਹੀ ਹੈ ਜਿਮਣੀ ਚੋਣਾਵਾਲੀ ਉਸ ਨੂੰ ਵੀ ਸਪਸ਼ਟ ਕੀਤਾ ਕਿ ਭਾਈ ਅਮਰਤਪਾਲ ਹੁਣਾ ਦਾ ਉਸਤੇ ਕੀ ਸਟੈਂਡ ਹੈ ਨਵੇਂ ਅਕਾਲੀ ਦਲ ਬਾਰੇ ਵੀ ਉਹਨਾਂ ਨੇ ਜਾਂ ਫਿਰ ਅਕਾਲੀ ਦਲ ਦੀ ਪ੍ਰਧਾਨਗੀ ਦਾ ਰੜਕਾ ਰੇੜਕਾ ਚੱਲ ਰਿਹਾ ਹੈ ਉਹਦੇ ਬਾਰੇ ਵੀ ਚੰਨ ਸਪਸ਼ਟ ਕੀਤਾ ਤੁਸੀਂ ਰਾਦੇਵ ਖਾਲਸਾ ਉਹਨਾਂ ਨੂੰ ਵੀ ਸੁਣਿਆ ਤੁਹਾਡਾ ਵੀ ਤੇ ਰਾਦੇਵ ਖਾਲਸਾ ਜੀ ਦਾ ਵੀ ਸਾਰਿਆਂ ਦਾ ਧੰਨਵਾਦ ਵਾਹਿਦੂ ਜੀ ਤਾ ਖਾਲਸਾ ਵਾਹਿਦੂ ਜੀ ਜੀਫਤ